ਇਸ ਵੇਲੇ ਜੀ ਘੋਨੇਵਾਲ ਆ, ਤਾਂ ਆਹ ਜਿੰਨੀ ਵੀ ਤੁਸੀਂ ਵੇਖ ਰਹੇ ਹੋ, ਮੈਂ ਤੁਹਾਨੂੰ ਘੁਮਾ ਕੇ ਵਿਖਾਉਣਾ ਜਗ੍ਹਾ। ਜਿਹੜੀ ਖੇਤ ਵੀ ਤੁਸੀਂ ਵੇਖ ਰਹੇ ਹੋ, ਇੱਥੇ ਕੋਈ 25-25, 30-30 ਫੁੱਟ ਪਾਣੀ ਸੀ। ਔਰ ਉਹ ਪਿੱਛੇ ਤੁਹਾਨੂੰ ਬੰਨ੍ਹ ਵੀ ਦਿਸ ਰਿਹਾ ਜੋ ਬਾਬਾ ਜੀ ਗੁਰੂ ਕੇ ਬਾਗ ਵਾਲਿਆਂ ਨੇ ਬੱਧਾ ਆ। ਤੇ ਆਹ ਪੈਲੀ ਜਿਹੜੀ ਤੁਸੀਂ ਵੇਖ ਰਹੇ, ਪੈਲੀ ਨਹੀਂ ਸੀ, ਸਾਰਾ ਪਹਿਲਾਂ ਹੈਗਾ ਸੀ। ਆਹ ਜਿਹੜਾ ਹੈਗਾ ਸਾਰਾ ਹੀ ਇਹ ਪਾਣੀ ਸੀ ਤੇ ਇਹ 20-20, 25-25 ਫੁੱਟ ਪਾਣੀ ਸੀ ਇੱਥੇ। ਜਿਹੜਾ ਤੁਹਾਨੂੰ ਮੈਂ ਆਲਾ ਦੁਆਲਾ ਦਿਖਾ ਰਿਹਾ ਕਿ ਜਿਹੜੇ 20-25 ਕਿੱਲੇ ਜਿਹੜੇ ਆ, 20-25 ਕਿੱਲੇ ਆ ਥਾਂ, 20 ਕਿੱਲੇ ਤੇ ਹੋਊਗਾ, 10-20 ਕਿੱਲੇ, ਇਹ ਸਾਰੇ ਬਾਬਾ ਜੀ ਗੁਰੂ ਕੇ ਬਾਗ ਵਾਲਿਆਂ ਨੇ ਵੀ ਸਾਰਾ ਇਹ ਸੇਵਾ ਉਹਨਾਂ ਦੀ ਚੱਲ ਰਹੀ ਆ। ਉਹਨਾਂ ਦੀ ਸੇਵਾ ਦੇ ਅੰਡਰ ਹੀ ਇਹ ਸਾਰਾ। ਉਹ ਪਿੱਛੇ ਜਿਹੜੀ ਕੋਠੀ ਤੁਹਾਨੂੰ, ਆਹ ਪਿੱਛੇ ਕੋਠੀ ਤੁਹਾਨੂੰ ਦਿਸ ਰਹੀ ਹੈ ਜਿਹੜੀ, ਉਹ ਜਿਹਦੀ ਬੜੀ ਚਰਚਾ ਰਹੀ ਕੋਠੀ ਦੀ, ਤਾਂ ਉਹਦੇ ਸਾਹਮਣੇ ਉਹਦੇ ਵਿੱਚ ਹੀ ਹੈ ਯਾਨੀ ਕਿ। ਤੇ ਇਹ ਹੱਦ ਵੀ ਆ ਗੁਰਦਾਸਪੁਰ ਦੀ ਔਰ ਅੰਮ੍ਰਿਤਸਰ ਦੀ। ਔਰ ਇੱਥੇ ਹੱਦ ਇੱਥੇ ਆ ਬਾਬਾ ਜੀ ਦੇ ਟਰੈਕਟਰ ਜਿੰਨੀ ਸੇਵਾ ਲੱਗੀ ਹੈ ਇਹਨਾਂ ਦੀ, ਤੇ ਪਿੱਛੇ ਤੁਸੀਂ ਵੇਖ ਰਹੇ ਜੇ। ਤੇ 10-15 ਏਕੜ ਜਿਹੜੀ ਜ਼ਮੀਨ ਹੈ ਸਾਰੀ ਬਾਬਾ ਜੀ ਗੁਰੂ ਕੇ ਬਾਗ ਵਾਲੇ ਬਾਬਾ ਜੀ, ਬਾਬਾ ਸਤਨਾਮ ਸਿੰਘ ਜੀ, ਬਾਬਾ ਜੀ ਕੁਲਵਿੰਦਰ ਸਿੰਘ ਜੀ ਹੁਣੀ, ਇਹ ਉਹਨਾਂ ਦੀ ਸੇਵਾ ਸਾਰੀ ਤੇ ਉਹਨਾਂ ਦੀ ਸੇਵਾ ਦੇ ਅੰਡਰ ਹੀ ਇਹ ਸਾਰਾ ਕੁਝ। ਉਹ ਤੁਸੀਂ ਵੇਖੋ ਜਿਹੜਾ ਬੰਨ੍ਹ ਵੀ ਪਿੱਛੇ ਆ, ਉਹ ਪਿੱਛੇ ਵੇਖ ਰਹੇ ਸਾਹਮਣੇ ਉਹਨਾਂ ਦੇ, ਉਹ ਵੇਖੋ ਚੱਲਣ ਡੇ, ਟਿੱਪਰ ਵੀ ਚੱਲ ਰਹੇ ਆ, ਹੈਨਾ, ਤੇ ਪੋਕਲਾਈਨਾਂ ਵੀ ਲੱਗੀਆਂ ਆ, ਪੋਕਲਾਈਨਾਂ ਵੀ ਲੱਗੀਆਂ ਆ। ਅੱਜ ਤਰੀਕ ਤਕਰੀਬਨ ਤੁਹਾਨੂੰ ਪਤਾ 3 ਹੋ ਗਈ ਆ ਤੇ 3 ਤਰੀਕ ਨੂੰ ਸਾਰਾ ਇਹਨਾਂ ਨੇ ਅੱਜ ਨਾ ਛੱਪੜ ਆ, ਸਾਰਾ ਛੱਪੜ ਪੂਰ ਲਿਆ ਆ। ਛੱਪੜ ਪੂਰ ਕੇ ਬਿਲਕੁਲ ਕਿਸਾਨ ਨੂੰ ਇਹ ਜ਼ਮੀਨ ਬਣਾ ਦਿੱਤੀ ਗਈ ਆ। ਪਹਿਲਾਂ ਇਹ ਛੱਪੜ ਸੀ, ਇਹਦਾ ਰੂਪ ਤੁਹਾਨੂੰ ਮੈਂ ਥੋੜ੍ਹਾ ਜਿਹਾ ਦਿਖਾ ਦਿੰਦਾ ਅੱਗੇ ਜਾ ਕੇ ਵੀ ਆਹ ਥੋੜ੍ਹਾ ਸਟਾਰਟਿੰਗ ਦੇ ਬਾਕੀ ਅਜੇ ਇਹ ਪੂਰਨ ਵਾਲਾ ਇੰਨਾ ਕੁ ਰਹਿ ਗਿਆ, ਕਿਉਂਕਿ ਪਾਣੀ ਕਿਸੇ ਬੰਨੇ ਬਿਲਕੁਲ ਨਿਕਲਦਾ। ਅੱਜ ਜਿੱਥੇ ਅਸੀਂ ਚੱਲ ਵੀ ਰਹੇ ਹਾਂ ਨਾ, ਤੇ ਐਂ ਜੋ ਅਸੀਂ ਮਤਲਬ ਪਾਣੀ ਦੇ ਵਿੱਚ ਚੱਲ ਰਹੇ ਨੇ ਆ। ਇਹ ਜ਼ਮੀਨ ਸਾਰੀ ਜੰਪ ਕਰਦੀ ਆ, ਇਹ ਸਾਰੀ ਜ਼ਮੀਨ ਜੰਪ ਕਰਦੀ ਆ ਜੇ ਚੱਲੀਦਾ ਆ। ਥੱਲੇ ਸਾਫ਼ ਪਤਾ ਲੱਗਦਾ ਵੀ ਥੱਲੇ ਪਾਣੀ ਬਹੁਤ ਆ। ਤੇ ਇਸ ਤਰ੍ਹਾਂ ਪਰ ਬਾਬਾ ਜੀ ਦੀ ਕਿਰਪਾ ਨਾਲ ਇਹ ਸਾਰਾ ਕੁਛ ਹੀ ਜ਼ਮੀਨ ਬਣ ਗਈ ਆ। ਜਿਹੜੇ ਆ ਸਫੈਦੇ ਸਫੂਦੇ ਸਰਕਾਰੀ ਡਿੱਗੇ ਆ, ਆਹ ਵੇਖੋ, ਆਹ ਲੱਗੇ ਟਰੈਕਟਰ ਲੱਗਾ, ਇਹ ਲਈ ਜਾ ਰਹੇ ਆ, ਸਰਕਾਰ ਆਪਣੇ ਸਫੈਦੇ ਲਈ ਜਾ ਰਹੀ ਆ। ਬਾਕੀ ਕਿਸਾਨਾਂ ਦੇ ਖੇਤ ਜਿਹੜੇ, ਸਾਰੀ ਸੇਵਾ ਆ ਬਾਬਾ ਜੀ ਦੀ, ਕਿਸਾਨਾਂ ਦੀ ਸੇਵਾ, ਆਪੋ ਆਪਣੇ ਟਰੈਕਟਰ ਲੈ ਕੇ ਆਏ ਆ। ਤਾਂ ਇਹ ਸਾਰਾ ਤੁਹਾਨੂੰ ਛੱਪੜ ਵਿਖਾ ਲਿਆ ਵੀ ਜਿਹੜਾ 3 ਤਰੀਕ ਦੀ, 3 ਸਤੰਬਰ ਦੀ ਸੇਵਾ ਚੱਲਦੀ ਇੱਥੇ, ਔਰ 3 ਸਤੰਬਰ ਦੀ ਸੇਵਾ ਚੱਲਣ ਡਈ ਤੇ ਮਹੀਨਾ ਹੋ ਗਿਆ। ਪਰ ਇਹਨਾਂ ਮਹੀਨੇ ਦੇ ਵਿੱਚ ਆਹ ਸਾਰਾ ਡੋਮ ਹੀ ਕਹਿ ਦੋ, ਇਹ ਸਾਰਾ ਬਣ ਗਿਆ। ਜਿਹੜਾ ਬੜਾ ਆਹ ਛੱਪੜ ਤੁਸੀਂ ਵੇਖ ਰਹੇ ਨਾ, ਇਹ ਛੱਪੜ ਸੀ ਸਾਰਾ ਪਿੱਛੇ ਉਦੋਂ, ਹੈ ਨਾ। 40-40 ਫੁੱਟ ਜਗ੍ਹਾ ਇੱਥੇ ਹੈਗੀ ਸੀ, ਥੱਲੇ ਪਾਣੀ ਸੀ। ਉਸ ਤੋਂ ਬਾਅਦ ਸਾਰੇ ਇੱਥੇ ਹੁਣ ਭਰਤੀ ਪੈ ਗਈ ਆ ਤੇ ਬਿਲਕੁਲ ਇਹ ਜ਼ਮੀਨ ਬਣ ਗਈ ਹੁਣ।